ਇਨ ਮਾਇਆ ਜਗਦੀਸ਼ ਗੁਸਾਈ, ਤੁਮਰੇ ਚਰਨ ਬਿਸਾਰੇ। ਕਿੰਚਤ ਪ੍ਰੀਤ ਨ ਉਪਜੇ ਜਨ ਕੋ, ਜਨ ਕਹਾਂ ਕਰੇ ਵਿਚਾਰੇ। ਰੰਚਕ ਮਾਤਰ ਵੀ ਪ੍ਰਭੂ ਦੀ ਪ੍ਰੀਤ ਨਹੀਂ ਪੈਦਾ ਹੁੰਦੀ। ਕਿਉਂ? ਕਾਰਨ ਇਨ ਮਾਇਆ ਜਗਦੀਸ਼ ਗੁਸਾਈ, ਤੁਮਰੇ ਚਰਨ ਵਿਸਾਰੇ। ਹੇ ਪ੍ਰਭੂ, ਤੂੰ ਭੁੱਲਿਆ ਕਾਰਨ ਮਾਇਆ, ਤੂੰ ਚੇਤੇ ਚੋਂ ਨਿਕਲਿਆ ਕਾਰਨ ਮਾਇਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਉਹ ਇਸ਼ਟ ਵੀ ਮਾਇਆ ਜੋ ਦੀਵਾਰ ਬਣ ਜਾਏ, ਉਹ ਪਰਿਵਾਰ ਵੀ ਮਾਇਆ ਜੋ ਈਸ਼ਵਰ ਦੇ ਵਿਚਕਾਰ ਦੀਵਾਰ ਬਣ ਜਾਏ, ਉਹ ਧਨ ਵੀ ਮਾਇਆ ਜੋ ਈਸ਼ਵਰ ਦੇ ਵਿਚਕਾਰ ਦੀਵਾਰ ਬਣ ਜਾਏ। ਜੋ ਧਨ ਦੀ ਦੀਵਾਰ ਨੂੰ ਤੋੜ ਦੇਵੇ, ਉਸੇ ਨੂੰ ਵਿਸ਼ਿਸ਼ਟ ਆਖਿਆ ਗਿਆ, ਉਸੇ ਨੂੰ ਵੈਸ਼ ਆਖਿਆ ਗਿਆ, ਉਸੇ ਨੂੰ ਆਖਿਆ ਗਿਆ ਇਹ ਸ੍ਰੇਸ਼ਟ ਹੈ। ਸੇਠ ਦਾ ਮਤਲਬ ਕੀ ਹੈ? ਸ੍ਰੇਸ਼ਟ। ਸੰਸਕ੍ਰਿਤ ਦਾ ਜੋ ਸ੍ਰੇਸ਼ਟ ਸ਼ਬਦ ਹੈ, ਉਸੇ ਦਾ ਹੀ ਅਪਭ੍ਰੰਸ਼ ਹੋ ਕੇ ਉਚਾਰਨ ਹੋਇਆ ਹੈ ਸੇਠ। ਸ੍ਰੇਸ਼ਟ ਸੇਠ। ਧਨ ਕੋਲ ਹੈ, ਧਨ ਵਿੱਚ ਐਸਾ ਸਿਰ ਮਾਰਿਆ, ਦੀਵਾਰ ਤੋੜ ਕੇ ਰੱਖ ਦਿੱਤੀ ਹੈ, ਲੰਘ ਗਿਆ ਅੱਗੇ। ਇਹ ਹੁਣ ਸ੍ਰੇਸ਼ਟ ਹੋ ਗਿਆ। ਪਰਿਵਾਰ ਨਾਲ ਐਸਾ ਸਿਰ ਮਾਰਿਆ ਹੈ, ਪਰਿਵਾਰ ਦੀਵਾਰ ਦੀਵਾਰ ਨਹੀਂ ਰਹੀ, ਸਹਾਇਕ ਹੋ ਗਏ ਨੇ। ਇਹ ਮਹਾਨ ਹੋ ਗਿਆ, ਇਹ ਤਪੀਸ਼ਵਰ ਹੋ ਗਿਆ ਔਰ ਇਹ ਅਵਤਾਰ ਤੋਂ ਵੀ ਅੱਗੇ ਲੰਘ ਗਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਐਸਾ ਸੋਚਦੇ ਨੇ, ਸ਼ਾਇਦ ਸਿੱਖ, ਸ਼ਾਇਦ ਸ਼ਰਧਾਲੂ ਇਸ ਦੀਵਾਰ ਨੂੰ ਨਾ ਤੋੜ ਸਕੇ। ਕਿਹੜੀ? ਗੁਰੂ ਦੀ ਦੀਵਾਰ, ਇਸ਼ਟ ਦੀ ਦੀਵਾਰ। ਹੋ ਸਕਦਾ ਧਨ ਦੀ ਦੀਵਾਰ ਉਹ ਤੋੜ ਦੇਵੇ, ਪਰਿਵਾਰ ਦੀ ਦੀਵਾਰ ਉਹ ਤੋੜ ਦੇਵੇ, ਔਰ ਇਹ ਜੋ ਸਾਹਮਣੇ ਅਵਤਾਰ ਖੜਾ ਹੈ, ਜਿਸ ਨਾਲ ਇਸਨੇ ਸ਼ਰਧਾ ਦਾ ਬੜਾ ਭਾਰੀ ਰਿਸ਼ਤਾ ਜੋੜਿਆ ਹੈ, ਇਸ ਦੀਵਾਰ ਨੂੰ ਕਿਧਰੇ ਤੋੜਨ ਦੇ ਚ ਇਹ ਸਿੱਖ ਅਸਮਰਥ ਨਾ ਹੋ ਜਾਏ। ਚਲੋ ਇਸ ਦੀਵਾਰ ਨੂੰ ਅਸੀਂ ਆਪ ਤੋੜਦੇ ਹਾਂ। ਆਪ ਨੇ ਐਲਾਨੀਆ ਕਹਿ ਦਿੱਤਾ, ਜੋ ਹਮ ਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪਰਹਿ, ਮੋਕੋ ਦਾਸ ਤਵਨ ਕਾ ਜਾਨੋ, ਯਾ ਮੈਂ ਭੇਦ ਨ ਰੰਚ ਪਛਾਨੋ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸਾ। ਇੱਕ ਦਾਸ ਹਾਂ, ਇੱਕ ਨਿਮਾਣਾ ਸੇਵਕ ਹਾਂ, ਮੈਂ ਪਰਮਾਤਮਾ ਨਹੀਂ। ਫਿਰ ਵੀ ਅਗਰ ਕੋਈ ਆਪਣੀ ਸ਼ਰਧਾ ਇਤਨੀ ਪ੍ਰਗਾੜ ਕਰਦਾ ਹੈ ਕਿ ਇਸ ਦੀਵਾਰ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਨਹੀਂ ਕਰ ਰਿਹਾ, ਜਦ ਕਿ ਗੁਰੂ ਦੀਵਾਰ ਨਹੀਂ ਦੁਆਰ ਹੈ, ਪਰ ਮਨੁੱਖ ਦੁਆਰ ਨੂੰ ਬੰਦ ਕਰਕੇ ਦੀਵਾਰ ਬਣਾ ਸਕਦਾ ਹੈ। ਉਹ ਦੁਆਰ ਵੀ ਦੀਵਾਰ ਹੀ ਹੈ ਜੋ ਬੰਦ ਹੈ, ਦੀਵਾਰ ਤੋਂ ਨਹੀਂ ਲੰਘ ਸਕਦਾ, ਬੰਦ ਦੁਆਰ ਤੋਂ ਵੀ ਨਹੀਂ ਲੰਘ ਸਕਦਾ। ਸ਼ਰਧਾ ਜਿੱਥੇ ਰੁਕ ਗਈ ਅਵਤਾਰ ਤੇ, ਉਹ ਅਵਤਾਰ ਬੰਦ ਦੁਆਰ ਬਣ ਗਿਆ ਤੇ ਬੰਦ ਦੁਆਰ ਦੀਵਾਰ ਹੀ ਹੋਇਆ ਕਰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲੰਬੀ ਸੋਚਣੀ, ਸ਼ਾਇਦ ਇਹ ਦੀਵਾਰ ਸਿੱਖ ਤੋਂ ਨਾ ਟੁੱਟੇ, ਅਸੀਂ ਖੁਦ ਤੋੜਦੇ ਹਾਂ। ਆਪ ਸਵੈਮ ਇੱਕ ਪਾਸੇ ਹੋ ਗਏ ਔਰ ਆਖਿਆ, ਜੁੜੋ ਉਸ ਸੱਚ ਨਾਲ, ਜੁੜੋ ਉਸ ਪ੍ਰਭੂ ਨਾਲ। ਔਰ ਜੈਸੇ ਇਹ ਦੀਵਾਰਾਂ ਹਟਦੀਆਂ ਨੇ, ਮਨੁੱਖ ਦੀ ਦ੍ਰਿਸ਼ਟ ਪਹੁੰਚ ਜਾਂਦੀ ਹੈ ਔਰ ਉਹ ਜੋ ਅਦ੍ਰਿਸ਼ ਪਰਮਾਤਮਾ ਹੈ ਦ੍ਰਿਸ਼ਮਾਨ ਹੋ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਈਸ਼ਵਰ ਐਸਾ ਹੈ ਜਿਸ ਬਾਰੇ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਹੈ। ਮਾਇਆ ਨੂੰ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਕਿਹਾ ਅਨਰਵਚਨੀ। ਅਨਰਵਚਨੀ ਦਾ ਮਤਲਬ ਹੈ ਸ਼ਾਇਦ ਹੈ, ਸ਼ਾਇਦ ਨਹੀਂ ਹੈ, ਸ਼ਾਇਦ ਨਹੀਂ ਹੈ, ਸ਼ਾਇਦ ਹੈ। ਦਾਅਵੇ ਨਾਲ ਨਹੀਂ ਕਹਿ ਸਕਦੇ ਹੈ, ਪਰ ਦਾਅਵੇ ਨਾਲ ਇਹ ਵੀ ਨਹੀਂ ਕਹਿ ਸਕਦੇ ਕਿ ਨਹੀਂ ਹੈ। ਦੋਵੇਂ ਗੱਲਾਂ ਪੂਰੀਆਂ ਉਤਰਨ ਜਿਸ ਤੇ, ਸ਼ਾਇਦ ਨਹੀਂ ਹੈ, ਸ਼ਾਇਦ ਹੈ, ਇਸ ਨੂੰ ਕਹਿੰਦੇ ਨੇ ਮਾਇਆ। ਇਸ ਨੂੰ ਫਿਰ ਜਿਸ ਢੰਗ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਇਸ ਤਰ੍ਹਾਂ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਵਿਚਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਨਰਪਤ ਰਾਜਾ ਸੌਂ ਗਿਆ ਰਾਤ ਨੂੰ ਆਪਣੀ ਸੇਜਾ ਤੇ, ਤੋ ਨੀਂਦ ਕੱਲੀ ਨਹੀਂ ਆਉਂਦੀ, ਨੀਂਦ ਆਪਣੇ ਨਾਲ ਬਹੁਤ ਵੱਡੀ ਸੁਪਨਿਆਂ ਦੀ ਭੀੜ ਨੂੰ ਲੈ ਕੇ ਆਉਂਦੀ ਹੈ। ਵਿਦਵਾਨ ਜਿਨ੍ਹਾਂ ਨੇ ਸੁਪਨਿਆਂ ਦੇ ਉੱਤੇ ਬਹੁਤ ਵੱਡਾ ਕੰਮ ਕੀਤਾ ਹੈ, ਉਹ ਕਹਿੰਦੇ ਨੇ ਅਗਰ ਕੋਈ ਮਨੁੱਖ ਸੱਤ ਘੰਟੇ ਰਾਤ ਨੂੰ ਸੁੱਤਾ ਹੈ ਤਾਂ ਸਿਰਫ ਵੀਹ ਮਿੰਟ ਹੀ ਐਸੇ ਨੇ ਜਦ ਸੁਪਨੇ ਨਾ ਚਲੇ ਹੋਣ, ਸਾਰੀ ਰਾਤ ਸੁਪਨੇ ਚੱਲਦੇ ਨੇ। ਔਰ ਹਰ ਪੰਦਰਾਂ ਵੀਹ ਮਿੰਟ ਦੇ ਸਮੇਂ ਦੇ ਅੰਤਰਾਲ ਦੇ ਸੁਪਨਾ ਬਦਲ ਜਾਂਦਾ ਹੈ, ਨਵਾਂ ਸ਼ੁਰੂ ਹੋ ਜਾਂਦਾ ਹੈ, ਔਰ ਨਵਾਂ ਸ਼ੁਰੂ ਹੋ ਜਾਂਦਾ ਹੈ।
ਇਸ ਰਾਜੇ ਨੂੰ ਸੁਪਨਾ ਆਇਆ ਹੈ ਕਿ ਭਿਖਾਰੀ ਬਣ ਗਿਆ, ਦਰ ਦਰ ਦੇ ਖੜਾ ਹੋ ਕੇ ਭਿਕਸ਼ਾ ਮੰਗ ਰਿਹਾ ਹੈ ਔਰ ਅਚੇਤਨ ਮਨ ਵਿੱਚ ਖਿਆਲ ਹੈ, ਮੈਂ ਤੇ ਰਾਜਾ ਭਿਖਾਰੀ ਹੋ ਗਿਆ, ਦੁਖੀ ਹੋ ਗਿਆ। ਹੁਣ ਇਹ ਜੋ ਮਾਇਆ ਨੂੰ ਆਖਿਆ ਹੈ ਸ਼ਾਇਦ ਨਹੀਂ ਹੈ, ਇੱਥੇ ਇਹ ਗੱਲ ਪੂਰੀ ਉਤਰਦੀ ਹੈ, ਇਹ ਭਿਖਾਰੀ ਹੋਣਾ ਨਹੀਂ ਹੈ, ਇਹ ਨਹੀਂ ਹੈ, ਲੇਕਿਨ ਭਿਖਾਰੀ ਹੋਣ ਦਾ ਜੋ ਦੁੱਖ ਭੋਗ ਰਿਹਾ ਉਹ ਹੈ, ਉਹ ਤੇ ਹੈ, ਦੁਖੀ ਹੋ ਰਿਹਾ ਹੈ, ਬੇਜ਼ਾਰ ਹੋ ਰਿਹਾ ਹੈ, ਮਨ ਪ੍ਰਭਾਵਿਤ ਹੋ ਰਿਹਾ ਹੈ। ਮਨ ਉਤਨਾ ਹੀ ਪ੍ਰਭਾਵਿਤ ਹੁੰਦਾ ਹੈ ਜਿਤਨਾ ਜਾਗਰਤ ਅਵਸਥਾ ਦੇ ਵਿੱਚ ਪ੍ਰਭਾਵਿਤ ਹੋਵੇ। ਰਾਤ ਨੂੰ ਸੁਪਨੇ ਦੇ ਵਿੱਚ ਧਨ ਮਿਲਿਆ, ਅਚਾਨਕ ਮਨ ਉਤਨਾ ਹੀ ਪ੍ਰਭਾਵਿਤ ਹੋਵੇਗਾ ਜਿਤਨਾ ਜਾਗਰਤ ਅਵਸਥਾ ਦੇ ਵਿੱਚ। ਸੁਪਨੇ ਦੇ ਵਿੱਚ ਦੁਰਾਚਾਰ ਕੀਤਾ ਹੈ, ਮਨ ਤੇ ਤਨ ਉਤਨਾ ਹੀ ਪ੍ਰਭਾਵਿਤ ਹੋਵੇਗਾ ਜਿਤਨਾ ਜਾਗਰਤ ਅਵਸਥਾ ਦੇ ਵਿੱਚ। ਸੁਪਨੇ ਦੇ ਵਿੱਚ ਕਤਲ ਕੀਤਾ ਹੈ, ਮਨ ਉਤਨਾ ਹੀ ਭੈਭੀਤ ਹੋਵੇਗਾ ਔਰ ਤਨ ਉਤਨਾ ਹੀ ਪ੍ਰਭਾਵਿਤ ਹੋਵੇਗਾ ਜਿਤਨਾ ਜਾਗਰਤ ਅਵਸਥਾ ਦੇ ਵਿੱਚ। ਸੁਪਨੇ ਦੇ ਵਿੱਚ ਪ੍ਰਭੂ ਮਿਲਿਆ ਹੈ, ਸੁਪਨੇ ਦੇ ਵਿੱਚ ਪ੍ਰਮਾਤਮਾ ਦੀ ਝਲਕ ਦੇਖੀ ਹੈ, ਮਨ ਉਤਨਾ ਹੀ ਪ੍ਰਭਾਵਿਤ ਹੋਵੇਗਾ, ਤਨ ਉਤਨਾ ਹੀ ਪ੍ਰਭਾਵਿਤ ਹੋਵੇਗਾ ਜਿਤਨਾ ਕਿ ਜਾਗਰਤ ਅਵਸਥਾ ਦੇ ਵਿੱਚ। ਜਾਗ ਕੇ ਪਤਾ ਚੱਲਿਆ, ਜੈਸੇ ਅੱਖ ਖੁੱਲੀ ਪਤਾ ਚੱਲਿਆ, ਉਹ ਭਿਖਾਰੀ ਹੋਣਾ ਨਹੀਂ ਸੀ, ਮੈਂ ਰਾਜਾ ਹਾਂ। ਪਰ ਜੈਸੇ ਸੌਂ ਗਿਆ ਰਾਜਾ ਹੋਣਾ ਨਹੀਂ ਹੈ, ਭਿਖਾਰੀ ਹੈ। ਇਸ ਨੂੰ gurbani ਇੰਜ ਕਹਿੰਦੀ ਹੈ, ਕਿਧਰੇ ਐਸਾ ਤੇ ਨਹੀਂ ਰਾਤ ਨੂੰ ਜੋ ਸੁਪਨਾ ਸੀ ਉਹ ਬੰਦ ਅੱਖ ਦਾ ਸੁਪਨਾ ਸੀ, ਉਹ ਦਿਨ ਦਾ ਜੋ ਸੁਪਨਾ ਸੀ ਉਹ ਖੁੱਲੀ ਅੱਖ ਦਾ ਸੁਪਨਾ ਸੀ। ਕਿਧਰੇ ਐਸਾ ਤੇ ਨਹੀਂ ਸੀ ਕਿ ਰਾਜਾ ਹੋਣਾ ਦਿਨ ਦਾ ਸੁਪਨਾ ਸੀ, ਭਿਖਾਰੀ ਹੋਣਾ ਰਾਤ ਦਾ ਸੁਪਨਾ ਸੀ। ਕਿਧਰੇ ਐਸਾ ਤੇ ਨਹੀਂ। ਇਸ ਨੂੰ ਇੱਕ ਆਪ ਬੀਤੀ ਦੇ ਰੂਪ ਦੇ ਵਿੱਚ ਚੀਨ ਦੇ ਇੱਕ ਪ੍ਰਸਿੱਧ ਸੰਤ ਨੇ ਵੀ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਸਵੇਰੇ ਸਵੇਰੇ ਉੱਠਿਆ ਇਹ ਫਕੀਰ ਜਿਸ ਦਾ ਨਾਂ ਲਾਓਤਸੇ ਸੀ, ਇਸ ਦੇ ਚੇਲੇ ਸ਼ਿਸ਼ ਦੇਖ ਕੇ ਹੈਰਾਨ ਹੋਏ, ਅੱਜ ਗੁਰਦੇਵ ਬਹੁਤ ਬੇਚੈਨ ਨੇ, ਪਰੇਸ਼ਾਨ ਨੇ, ਚਿਹਰਾ ਕੁਮਲਾਇਆ ਹੋਇਆ ਹੈ, ਮੁਰਝਾਇਆ ਹੋਇਆ ਹੈ। ਹੱਥ ਜੋੜ ਕੇ ਬੇਨਤੀ ਕੀਤੀ, ਗੁਰੂਦੇਵ ਐਸਾ ਕੀ ਹੋ ਗਿਆ ਹੈ ਕਿ ਆਪ ਇਤਨੇ ਬੇਚੈਨ, ਇਤਨੇ ਪਰੇਸ਼ਾਨ, ਇਤਨੇ ਦੁਖੀ?
ਲਾਓਤਸੇ ਕਹਿੰਦੇ ਨੇ, ਐ ਮੇਰੇ ਬੱਚਿਓ, ਰਾਤ ਨੂੰ ਮੈਨੂੰ ਸੁਪਨਾ ਆਇਆ ਔਰ ਸੁਪਨੇ ਵਿੱਚ ਮੈਂ ਤਿਤਲੀ ਬਣ ਗਿਆ, ਉੱਡਦਾ ਰਿਹਾ। ਸਾਰੇ ਵਿਦਿਆਰਥੀ ਹੱਸ ਪਏ, ਸਾਰੇ ਸ਼ਾਗਿਰਦ ਹੱਸ ਪਏ। ਸੁਪਨਾ ਹੀ ਤੇ ਸੀ, ਸੁਪਨੇ ਵਿੱਚ ਤਿਤਲੀ ਬਣੇ ਹੋ, ਤੋ ਇਤਨਾ ਪਰੇਸ਼ਾਨ ਹੋਣ ਦੀ ਕੀ ਲੋੜ, ਇਤਨਾ ਦੁਖਤ ਹੋਣ ਦੀ ਕੀ ਲੋੜ? ਲਾਓਤਸੇ ਕਹਿੰਦਾ, ਐ ਮੇਰੇ ਬੱਚਿਓ, ਮੇਰੀ ਗੱਲ ਤੇ ਪੂਰੀ ਸੁਣੋ। ਰਾਤ ਨੂੰ ਜਦ ਮੈਂ ਸੌਂ ਗਿਆ, ਮੈਨੂੰ ਸੁਪਨਾ ਆਇਆ, ਮੈਂ ਤਿਤਲੀ ਬਣ ਗਿਆ। ਜਾਗਿਆ, ਤਿਤਲੀ ਨਹੀਂ ਹੈ। ਹੁਣ ਦੁਖੀ ਬੇਚੈਨ ਮੈਂ ਇਸ ਗੱਲ ਤੇ ਆ, ਕਿਧਰੇ ਐਸਾ ਤੇ ਨਹੀਂ ਲਾਓਤਸੇ ਨੂੰ ਸੁਪਨਾ ਆਇਆ, ਉਹ ਤਿਤਲੀ ਬਣ ਗਿਆ, ਤੇ ਤਿਤਲੀ ਨੂੰ ਕਿਧਰੇ ਸੁਪਨਾ ਆਇਆ ਹੋਵੇ ਤੇ ਉਹ ਲਾਓਤਸੇ ਬਣ ਗਿਆ ਹੋਵੇ, ਐਸਾ ਤੇ ਨਹੀਂ ਕਿਧਰੇ। ਹੁਣ ਇਹ ਕੌਣ ਫੈਸਲਾ ਕਰੇ, ਤਿਤਲੀ ਦਾ ਸੁਪਨਾ ਲਾਓਤਸੇ ਹੈ ਜਾਂ ਲਾਓਤਸੇ ਦਾ ਸੁਪਨਾ ਤਿਤਲੀ ਹੈ? ਇਹ ਕੌਣ ਹੱਲ ਕਰੇ, ਇਹ ਕੌਣ ਸਮਝਾਵੇ, ਇਹ ਕੌਣ ਸਪਸ਼ਟ ਕਰੇ? ਬਸ ਮੈਂ ਇਸੇ ਦੁਬਿਧਾ ਵਿੱਚ ਪਿਆ, ਇਸੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਸਾਰੇ ਵਿਦਿਆਰਥੀ ਪੁੱਛਦੇ ਨੇ, ਤੁਸੀਂ ਸਾਡੇ ਗੁਰੂ, ਤੁਸੀਂ ਸਪਸ਼ਟ ਕਰਕੇ ਸਾਨੂੰ ਦੱਸੋ ਵਾਸਤਵਿਕ ਕੀ ਹੈ, ਕੀ ਹੈ? ਤੋ ਲਾਓਤਸੇ ਕਹਿੰਦੇ ਨੇ, ਐ ਮੇਰੇ ਬੱਚੇ, ਸੁਣ ਲਓ ਫਿਰ। ਲਾਓਤਸੇ ਦਾ ਸੁਪਨਾ ਸੀ ਤਿਤਲੀ। ਤਿਤਲੀ ਭਾਵੇਂ ਸੁਪਨਾ ਮੇਰਾ ਦੇਖ ਸਕਦੀ ਹੈ ਕਿ ਨਹੀਂ, ਪਰ ਮੈਨੂੰ ਤੇ ਅੱਜ ਲਾਓਤਸੇ ਸੁਪਨਾ ਹੀ ਪ੍ਰਤੀਤ ਹੁੰਦਾ ਹੈ। ਸੁਪਨਾ ਇਸ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬੜੇ ਆਲਮਾਨਾ ਢੰਗ ਨਾਲ ਬਿਆਨ ਕਰਦੇ ਨੇ। ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ। ਕਿਵੇਂ ਜਾਣੀਏ ਸਾਰਾ ਜਗਤ ਸੁਪਨਾ, ਔਰ ਇਸ ਜਗਤ ਦੇ ਵਿੱਚ ਪਰਿਵਾਰ ਹੀ ਸੁਪਨਾ ਨਹੀਂ, ਪਦਾਰਥ ਹੀ ਸੁਪਨਾ ਨਹੀਂ, ਧਨ ਸੰਪਦਾ ਹੀ ਸੁਪਨਾ ਨਹੀਂ, ਤੇਰਾ ਇਸ਼ਟ ਵੀ ਸੁਪਨਾ ਹੈ। ਇਹਨੂੰ ਇੰਜ ਗੁਰੂ ਤੇ ਬਿਆਨ ਕਰਦੇ ਨੇ, ਰਾਮ ਗਇਓ ਰਾਵਨ ਗਇਓ ਜਾਂ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ।
ਅੱਖ ਖੁੱਲੇਗੀ ਤਾਂ ਇਸ਼ਟ ਵੀ ਸੁਪਨਾ ਹੈ, ਅੱਖ ਖੁੱਲੇਗੀ ਤਾਂ ਸਭ ਕੁਝ ਸੁਪਨਾ ਹੈ। ਸੁਪਨੇ ਵਿੱਚ ਨਵੇਂ ਸੰਬੰਧ ਸਥਾਪਨ ਹੋ ਜਾਂਦੇ ਨੇ, ਜਾਗਰਤ ਅਵਸਥਾ ਦੇ ਸਾਰੇ ਸੰਬੰਧ ਟੁੱਟ ਜਾਂਦੇ ਨੇ। ਔਰ ਜਾਗ ਕੇ ਸੁਪਨ ਅਵਸਥਾ ਦੇ ਸੰਬੰਧ ਟੁੱਟ ਜਾਂਦੇ ਨੇ, ਜਾਗਰਤ ਅਵਸਥਾ ਦੇ ਸੰਬੰਧ ਸਥਾਪਨ ਹੋ ਜਾਂਦੇ ਨੇ। ਰੋਜ਼ ਐਸਾ ਹੁੰਦਾ ਹੈ, ਦਿਨ ਦੇ ਸੰਬੰਧ ਰਾਤ ਨੂੰ ਟੁੱਟ ਜਾਂਦੇ ਨੇ, ਰਾਤ ਦੇ ਸੰਬੰਧ ਦਿਨ ਨੂੰ ਟੁੱਟ ਜਾਂਦੇ ਨੇ। ਐਸਾ ਤੇ ਰੋਜ਼ ਹੋ ਰਿਹਾ ਹੈ। ਲੇਕਿਨ ਮਨੁੱਖ ਐਸਾ ਮੰਨ ਲੈਂਦਾ ਹੈ, ਰਾਤ ਦੇ ਸੰਬੰਧ ਟੁੱਟ ਗਏ ਨੇ, ਚਲੋ ਸੁਪਨਾ ਸੀ, ਹੁਣ ਇਸ ਪੁਰਸ਼ ਨੂੰ ਕੌਣ ਸਮਝਾਵੇ ਦਿਨ ਦੇ ਸੰਬੰਧ ਵੀ ਟੁੱਟ ਗਏ ਨੇ ਰਾਤ ਨੂੰ, ਇਹ ਵੀ ਸੁਪਨਾ ਹੈ। ਦਿਨ ਨੂੰ ਤੂੰ ਪ੍ਰਭਾਵਿਤ ਹੋ ਰਿਹਾ ਹੈ, ਪ੍ਰਭਾਵਿਤ ਤੂੰ ਰਾਤ ਨੂੰ ਵੀ ਆਉਣਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵਡਹੰਸ ਰਾਗ ਦੇ ਇੱਕ ਸ਼ਬਦ ਵਿੱਚ ਫਰਮਾਨ ਕਰਦੇ ਨੇ, ਸੁਪਨੇ ਆਇਆ ਵੀ ਗਿਆ ਮੈਂ ਜਲ ਭਰਿਆ ਰੋਏ, ਆਏ ਨ ਸਕਾਂ ਤੁਝ ਕਨ ਪਿਆਰੇ, ਭੇਜ ਨ ਸਕਾਂ ਕੋਏ। ਤੂੰ ਆਇਆ ਵੀ ਮੇਰੇ ਸੁਪਨੇ ਚ ਆਇਆ। ਤੋ ਸੁਪਨਾ ਤੇ ਉਦੋਂ ਤੱਕ ਹੀ ਚੱਲਦਾ ਹੈ ਜਿਤਨੇ ਚਿਰ ਤੱਕ ਨੀਂਦ ਹੈ। ਸੁਪਨੇ ਦਾ ਆਪਣਾ ਪੀਰੀਅਡ ਹੈ, ਆਪਣੀ ਅਵਧੀ ਹੈ। ਸੁਪਨੇ ਦਾ ਆਪਣਾ ਸਮਾਂ ਹੈ, ਵੀਹ ਮਿੰਟ, ਪੱਚੀ ਮਿੰਟ। ਸੁਪਨਾ ਤੇ ਟੁੱਟੇਗਾ, ਸੁਪਨਾ ਤੇ ਮਿਟੇਗਾ। ਕਦੀ ਕਦੀ ਸੁਪਨਾ ਇਤਨਾ ਪ੍ਰਭਾਵਿਤ ਕਰ ਦਿੰਦਾ ਹੈ ਕਿ ਮਨੁੱਖ ਦੀ ਨੀਂਦ ਟੁੱਟ ਜਾਂਦੀ ਹੈ, ਅੱਖ ਖੁੱਲ ਜਾਂਦੀ ਹੈ। ਕਦੀ ਕਦੀ ਐਸਾ ਵੀ ਹੁੰਦਾ ਹੈ, ਦਿਨ ਦੇ ਸੁਪਨੇ ਵੀ ਇਤਨੇ ਪ੍ਰਭਾਵਿਤ ਕਰ ਦਿੰਦੇ ਨੇ ਔਰ ਮਨੁੱਖ ਦੀ ਵਾਸਤਵਿਕ ਅੱਖ ਖੁੱਲ ਜਾਂਦੀ ਹੈ ਔਰ ਉਹ ਕਹਿ ਦਿੰਦਾ ਹੈ, ਮੇਰੀਆਂ ਅੱਖਾਂ ਤੇ ਅੱਜ ਖੁੱਲੀਆਂ ਨੇ, ਅਸਲੀਅਤ ਅੱਜ ਨਮੂਦਾਰ ਹੋਈ, ਅਸਲੀਅਤ ਅੱਜ ਮੇਰੇ ਤੇ ਜੋ ਹੈ ਪ੍ਰਗਟ ਹੋਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਸੁਪਨੇ ਤੋਂ ਮਨ ਪ੍ਰਭਾਵਿਤ ਹੋ ਗਿਆ, ਮੈਂ ਜਲ ਭਰਿਆ ਰੋਏ, ਅੱਖਾਂ ਰੋ ਰਹੀਆਂ ਨੇ। ਪਰ ਹੈ ਇਹ ਪ੍ਰਭੂ ਮਿਲਾਪ ਦਾ ਸੁਪਨਾ, ਤੇ ਸੁਪਨੇ ਦੇ ਟੁੱਟਦਿਆਂ ਉਹ ਮਿਲਾਪ ਤੇ ਟੁੱਟ ਗਿਆ, ਲੇਕਿਨ ਮਨ ਤੇ ਜੋ ਪ੍ਰਭਾਵ ਬਾਕੀ ਹੈ ਉਹ ਤੇ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਆਏ ਨਾ ਸਕਾਂ ਤੁਝ ਕਨ ਪਿਆਰੇ, ਭੇਜ ਨਾ ਸਕਾਂ ਕੋਇ। ਸਾਰੀ ਰਾਤ ਕਦੀ ਸੁਖਤ ਸੁਪਨੇ ਚੱਲਦੇ ਨੇ, ਕਦੀ ਦੁਖਤ, ਕਦੀ ਕੋਮਲ ਸੁਪਨੇ ਚੱਲਦੇ ਨੇ, ਕਦੀ ਡਰਾਵਣੇ ਭਿਆਨਕ। ਦਿਨ ਵੀ ਇਸ ਤਰ੍ਹਾਂ ਹੀ ਲੰਘਦਾ ਹੈ, ਕੁਝ ਸੁੱਖ ਦੇ ਲਮਹੇ ਲੰਘਦੇ ਨੇ, ਕੁਝ ਦੁੱਖ ਦੇ, ਕੁਝ ਮਿਲਾਪ ਦੇ ਲਮਹੇ ਲੰਘਦੇ ਨੇ, ਕੁਝ ਵਿਛੋੜੇ ਦੇ।
ਕੁਝ ਹੱਸਦਿਆਂ ਹੋਇਆਂ ਸਮਾਂ ਲੰਘਦਾ ਹੈ, ਕੁਝ ਰੋਂਦਿਆਂ ਹੋਇਆਂ। ਇਹ ਤੇ ਅਸੀਂ ਦੇਖਦੇ ਹਾਂ। ਦਿਨ ਦਾ ਸੁਪਨਾ ਵੀ ਇਸ ਤਰ੍ਹਾਂ ਹੀ ਹੈ। ਕੁਝ ਚਿੰਤਾ ਦੇ ਚ ਲੰਘਦੇ ਨੇ, ਫਿਕਰ ਦੇ ਚ ਲੰਘਦੇ ਨੇ, ਕੁਝ ਰਸ ਦੇ ਚ ਲੰਘਦੇ ਨੇ। ਰਾਤ ਦੇ ਸੁਪਨੇ ਵੀ ਐਸੇ ਨੇ। ਰਾਤ ਦੇ ਸੁਪਨੇ ਸਵੇਰੇ ਜਾਗ ਕੇ ਸਾਨੂੰ ਸਾਰੇ ਦੇ ਸਾਰੇ ਯਾਦ ਨਹੀਂ ਰਹਿੰਦੇ। ਜਿਹੜੇ ਸੁਪਨੇ ਖਾਸ ਨੇ, ਵਿਸ਼ੇਸ਼ ਨੇ, ਜਿਨ੍ਹਾਂ ਨੇ ਬਹੁਤ ਪ੍ਰਭਾਵਿਤ ਕੀਤਾ ਹੋਵੇ, ਚਾਹੇ ਉਹ ਦੁਖਦ ਸੁਪਨਾ ਸੀ ਜਾਂ ਸੁਖਦ, ਉਹ ਸਵੇਰੇ ਜਾਗ ਕੇ ਵੀ ਯਾਦ ਰਹਿੰਦਾ ਹੈ। ਜ਼ਿੰਦਗੀ ਇੱਕ ਸੁਪਨਾ ਹੈ। ਦਿਨ ਦੀਆਂ ਵੀ ਸਾਰੀਆਂ ਘਟਨਾਵਾਂ ਸਾਨੂੰ ਯਾਦ ਨਹੀਂ ਰਹਿੰਦੀਆਂ, ਉਹੀ ਯਾਦ ਰਹਿੰਦੀਆਂ ਨੇ ਜਿਨ੍ਹਾਂ ਤੋਂ ਕਿਧਰੇ ਬਹੁਤ ਚੋਟ ਮਿਲੀ ਹੋਵੇ ਜਾਂ ਜਿਨ੍ਹਾਂ ਤੋਂ ਕਿਧਰੇ ਬਹੁਤ ਸੁੱਖ ਮਿਲਿਆ ਹੋਵੇ, ਉਹੀ ਯਾਦ ਰਹਿੰਦੀਆਂ ਨੇ। ਬਾਕੀ ਤੇ ਸਾਰਾ ਮਨੁੱਖ ਭੁੱਲ ਜਾਂਦਾ ਹੈ, ਬਾਕੀ ਤੇ ਕੁਝ ਵੀ ਚੇਤੇ ਨਹੀਂ ਰਹਿੰਦਾ। ਅਗਰ ਮਨੁੱਖ ਕਿਧਰੇ ਜ਼ਿਕਰ ਵੀ ਕਰਦਾ ਹੈ ਤਾਂ ਉਸੇ ਦਾ ਜ਼ਿਕਰ ਕਰਦਾ ਹੈ ਜਿਸ ਘੜੀ ਕਿਧਰੇ ਕਿਸੇ ਤੋਂ ਬਹੁਤ ਚੋਟ ਲੱਗੀ ਹੈ ਜਾਂ ਕਿਸੇ ਤੋਂ ਕੋਈ ਸੁੱਖ ਮਿਲਿਆ ਹੈ, ਇਸੇ ਦਾ ਹੀ ਤੇ ਜ਼ਿਕਰ ਕਰਦਾ ਹੈ, ਬਾਕੀ ਤੇ ਨਹੀਂ। ਤੋ ਰਾਤ ਦੇ ਸੁਪਨੇ ਵੀ ਇਸ ਤਰ੍ਹਾਂ ਦੇ ਨੇ। ਇਹ ਜੋ ਸੁਪਨਾ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਸਿਰਫ ਉਹੀ ਸੁਪਨਾ ਨਹੀਂ ਜੋ ਤੂੰ ਰਾਤ ਨੂੰ ਵੇਖ ਰਿਹਾ ਹੈ, ਜੋ ਤੂੰ ਦਿਨ ਨੂੰ ਵੇਖ ਰਿਹਾ ਹੈ, ਇਹ ਵੀ ਸੁਪਨਾ ਹੈ। ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ। ਸੁਪਨਾ ਹੈ ਨਹੀਂ ਹੈ। ਸੁਪਨੇ ਦੇ ਚੋਂ ਮਿਲ, ਜੋ ਮਿਲਿਆ ਦੁੱਖ ਤੇ ਸੁੱਖ ਨਹੀਂ ਹੈ, ਪਰ ਜੋ ਮਨ ਪ੍ਰਭਾਵਿਤ ਹੋਇਆ ਉਹ ਤੇ ਹੈ। ਦਿਨ ਨੂੰ ਵੀ ਜੋ ਕੁਝ ਸਾਨੂੰ ਮਿਲਿਆ ਇਹ ਨਹੀਂ ਹੈ, ਲੇਕਿਨ ਮਨ ਜੋ ਪ੍ਰਭਾਵਿਤ ਹੋਇਆ ਉਹ ਤੇ ਹੈ। ਕਿਧਰੇ ਕਿਧਰੇ ਇਸ ਦੀ ਐਸੀ ਵੀ ਵਿਆਖਿਆ ਕੀਤੀ ਗਈ ਜੋ ਕਿਧਰੇ ਇੱਕ ਰੂਪ ਬਿਆਨ ਕੀਤਾ ਗਿਆ। ਮਾਇਆ ਅਨਿਰਵਚਨੀ ਹੈ, ਇੱਕ ਰੂਪ ਨਹੀਂ ਬਿਆਨ ਕਰ ਸਕਦੇ। ਅਸੀਂ ਐਸਾ ਨਹੀਂ ਕਹਿ ਸਕਦੇ ਕਿ ਨਹੀਂ ਹੈ, ਨਹੀਂ, ਐਸਾ ਕਹਿਣਾ ਪਏਗਾ ਸ਼ਾਇਦ ਹੈ, ਸ਼ਾਇਦ ਨਹੀਂ ਹੈ, ਹੈ ਵੀ ਨਹੀਂ ਵੀ। ਅੱਜ ਤੋਂ ਢਾਈ ਹਜ਼ਾਰ ਸਾਲ ਪਹਿਲੇ ਇੱਕ ਮਹਾਨ ਪ੍ਰਤਿਭਾਸ਼ਾਲੀ ਆਤਮਾ ਜਗਤ ਗੁਰੂ ਸ਼ੰਕਰਾਚਾਰੀਆ ਨੇ ਐਲਾਨੀਆ ਕਿਹਾ, ਸੰਸਾਰ ਨਹੀਂ ਹੈ, ਮਾਇਆ ਹੈ, ਮਾਇਆ ਹੈ, ਸਭ ਕੁਝ ਮਾਇਆ ਹੈ। ਤੋ ਮਾਇਆ ਕੀ ਹੈ? ਜੋ ਦਿਖਾਈ ਦੇਵੇ, ਪ੍ਰਭਾਵਿਤ ਕਰੇ, ਪਰ ਹੈ ਨਹੀਂ। ਬਨਾਰਸ ਦੀ ਗੱਲ, ਗੰਗਾ ਤੋਂ ਇਸ਼ਨਾਨ ਕਰਕੇ ਆ ਰਹੇ ਨੇ। ਰਸਤੇ ਵਿੱਚ ਇੱਕ ਖਾਕ ਰੂਪ ਆਪਣੀ ਝਾੜੂ ਨਾਲ ਰਸਤਾ ਸਾਫ਼ ਕਰ ਰਿਹਾ ਸੀ। ਤੋ ਚੂੰਕਿ ਜ਼ਮੀਨ ਸਾਫ਼ ਕਰ ਰਿਹਾ ਹੈ, ਧਰਤੀ ਸਾਫ਼ ਕਰ ਰਿਹਾ, ਨਿਗਾਹਾਂ ਵੀ ਧਰਤੀ ਤੇ।
ਭਾਂਡੇ ਸਾਫ਼ ਕਰਨੇ ਨੇ ਤਾਂ ਨਿਗਾਹ ਭਾਂਡੇ ਤੇ ਰੱਖਣੀ ਪੈਂਦੀ ਹੈ, ਬਸਤਰ ਸਾਫ਼ ਕਰਨੇ ਨੇ ਤਾਂ ਨਿਗਾਹ ਬਸਤਰਾਂ ਤੇ ਰੱਖਣੀ ਪੈਂਦੀ ਹੈ। ਜ਼ਮੀਨ ਸਾਫ਼ ਕਰ ਰਿਹਾ ਸੀ, ਵਿਚਾਰੇ ਦੀਆਂ ਨਿਗਾਹਾਂ ਜ਼ਮੀਨ ਤੇ। ਕੋਲੋਂ ਲੰਘੇ ਸ਼ੰਕਰਾਚਾਰੀਆ, ਝਾੜੂ ਛੂ ਗਈ ਉਹਨਾਂ ਦੇ ਬਸਤਰਾਂ ਨਾਲ, ਉਹਨਾਂ ਦੇ ਤਨ ਨਾਲ। ਗਰਜ ਉੱਠੇ ਸ਼ੰਕਰਾਚਾਰੀਆ, ਐ ਦੁਸ਼ਟ, ਐ ਸ਼ੂਦਰ, ਤੂੰ ਮੈਨੂੰ ਭ੍ਰਸ਼ਟ ਕਰ ਦਿੱਤਾ। ਮੈਂ ਹੁਣੇ ਤੋਂ ਗੰਗਾ ਤੋਂ ਇਸ਼ਨਾਨ ਕਰਕੇ ਆਇਆ, ਤੇਰੀ ਛਾਇਆ ਨੇ ਮੈਨੂੰ ਭ੍ਰਸ਼ਟ ਕਰ ਦਿੱਤਾ। ਸ਼ੂਦਰ ਕੁਝ ਆਤਮਦਰਸੀ ਸੀ, ਪੂਰਬਲੇ ਸੰਸਕਾਰਾਂ ਕਰਕੇ ਕੁਝ ਰੱਬੀ ਚਿੰਤਨ ਕਰਦਾ ਸੀ। ਹੱਥ ਜੋੜ ਕੇ ਕਹਿਣ ਲੱਗਾ, ਸਵਾਮੀ ਜੀ, ਸਾਰਾ ਸੰਸਾਰ ਮਾਇਆ ਹੈ, ਸ਼ੂਦਰ ਦੀ ਛਾਇਆ ਮਾਇਆ ਨਹੀਂ ਹੈ। ਤੁਸੀਂ ਕਹਿੰਦੇ ਹੋ ਸੰਸਾਰ ਨਹੀਂ ਹੈ, ਸ਼ੂਦਰ ਹੈ, ਤਾਂ ਫਿਰ ਤੇ ਸੰਸਾਰ ਨਾਲੋਂ ਵੀ ਵੱਡਾ ਇਹ ਸ਼ੂਦਰ ਹੋ ਗਿਆ, ਨਿਰੰਕਾਰ ਨਾਲੋਂ ਵੀ ਵੱਡਾ ਇਹ ਸ਼ੂਦਰ ਹੋ ਗਿਆ, ਕਿਉਂਕਿ ਹੈ ਇਹ ਸ਼ਬਦ ਸਿਰਫ ਈਸ਼ਵਰ ਵਾਸਤੇ ਆਖਿਆ ਜਾ ਸਕਦਾ ਹੈ, ਸੰਸਾਰ ਵਾਸਤੇ ਤੇ ਆਖਣਾ ਪੈਂਦਾ ਹੈ, ਹੈ ਸ਼ਾਇਦ ਨਹੀਂ ਹੈ, ਨਹੀਂ ਹੈ ਸ਼ਾਇਦ ਹੈ। ਤਾਂ ਤੁਸੀਂ ਧੰਨ ਹੋ, ਮੈਨੂੰ ਅਮਰ ਕਰ ਦਿੱਤਾ ਹੈ। ਸ਼ੂਦਰ ਹੈ, ਰੱਬ ਹੈ, ਸ਼ੂਦਰ ਹੈ। ਹੱਥ ਜੁੜ ਗਏ ਸ਼ੰਕਰਾਚਾਰੀਏ ਦੇ, ਮਿੱਤਰਾ ਮਾਫ ਕਰੀਂ, ਭੁੱਲ ਹੋ ਗਈ, ਸੰਸਕਾਰਾਂ ਕਰਕੇ, ਚਲੇ ਆ ਰਹੇ ਪਰੰਪਰਾ ਦੀ ਵਿਚਾਰਾਂ ਕਰਕੇ ਮੈਂ ਐਸਾ ਕਹਿ ਬੈਠਾ, ਤਾਂ ਹੁਣ ਮੈਂ ਆਖਦਾ ਇਹ ਛਾਇਆ ਵੀ ਮਾਇਆ ਹੈ, ਤੂੰ ਵੀ ਮਾਇਆ ਹੈ, ਤੂੰ ਮੈਨੂੰ ਭ੍ਰਸ਼ਟ ਕੀਤਾ, ਮੈਂ ਵੀ ਮਾਇਆ, ਮੇਰਾ ਭ੍ਰਸ਼ਟ ਹੋਣਾ ਵੀ ਮਾਇਆ, ਸਭ ਕੁਝ ਮਾਇਆ। ਜੈਸੇ ਇਹ ਕਿਸੇ ਨੂੰ ਭਾਸਦੀ ਹੈ ਸਭ ਕੁਝ ਮਾਇਆ, ਕਹਿੰਦੇ ਨੇ ਉੱਥੇ ਹੀ ਪ੍ਰਮਾਤਮਾ ਪ੍ਰਗਟ ਹੁੰਦਾ ਹੈ, ਉੱਥੇ ਹੀ ਈਸ਼ਵਰ ਪ੍ਰਗਟ ਹੁੰਦਾ ਹੈ। ਲੇਕਿਨ ਹੁਣ ਮਾਇਆ ਦੇ ਪ੍ਰਭਾਵ ਤੋਂ ਕੌਣ ਨਿਕਲੇ? ਮਾਇਆ ਦੀ ਪੂਜਾ ਕਰਕੇ ਮਾਇਆ ਦੇ ਪ੍ਰਭਾਵ ਤੋਂ ਮਨੁੱਖ ਨਿਕਲ ਨਹੀਂ ਸਕਦਾ। ਇਹ ਦੇਸ਼ ਭਾਰਤ ਦੇਸ਼ ਧਾਰਮਿਕ ਆਖਿਆ ਜਾਂਦਾ ਹੈ, ਲੇਕਿਨ ਇੱਥੇ ਦਾ ਸਭ ਤੋਂ ਵੱਡਾ ਜਿਹੜਾ ਤਿਉਹਾਰ ਹੈ ਦੀਵਾਲੀ, ਲਕਸ਼ਮੀ ਪੂਜਨ ਆਉਂਦਾ ਹੈ, ਧਨ ਦੀ ਪੂਜਾ, ਪੈਸਿਆਂ ਦੀ ਪੂਜਾ, ਸੋਨੇ ਦੇ ਸਿੱਕਿਆਂ ਦੀ ਪੂਜਾ, ਚਾਂਦੀ ਦੇ ਸਿੱਕਿਆਂ ਦੀ ਪੂਜਾ। ਮਾਇਆ ਨੂੰ ਵਰਤਦੇ ਤੇ ਸਾਰੇ ਲੋਕ ਨੇ, ਮਾਇਆ ਦਾ ਪੂਜਨ ਇਹ ਦੇਸ਼ ਕਰਦਾ ਹੈ। ਹੈਰਾਨਗੀ, ਤੇ ਜਿੱਥੇ ਧਨ ਦੀ ਪੂਜਾ ਹੈ, ਧਨ ਹੀ ਭਗਵਾਨ ਹੈ, ਉੱਥੇ ਫਿਰ ਭਗਵਾਨ ਤੇ ਇੱਕ ਪਦਾਰਥ ਬਣ ਕੇ ਰਹਿ ਜਾਏਗਾ, ਇੱਕ ਵਸਤੂ ਬਣ ਕੇ ਰਹਿ ਜਾਏਗਾ।
Love you.
ਔਰ ਵਾਕਈ ਇਸ ਦੇਸ਼ ਦੇ ਵਿੱਚ ਭਗਵਾਨ ਵਸਤੂ ਬਣ ਕੇ ਰਹਿ ਗਿਆ। ਜਿਵੇਂ ਹਰ ਚੀਜ਼ਾਂ ਨੂੰ ਵਰਤਣਾ ਹੈ, ਬਸ ਇਸ ਨੂੰ ਵੀ ਆਪਣੇ ਲਾਭ ਲਈ, ਆਪਣੇ ਸੰਸਾਰਕ ਲਾਭ ਲਈ ਵਰਤਣਾ ਹੈ। ਪ੍ਰਭਾਵ ਤੇ ਹੈ ਸੰਸਾਰ ਦਾ ਬੜਾ ਪ੍ਰਬਲ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਹੈ ਸੁਪਨਾ, ਕਾਸ਼ ਇਹ ਤੇਰੇ ਤੇ ਪ੍ਰਤੀਤ ਹੋਵੇ। ਠੀਕ ਹੈ, ਇਹ ਪ੍ਰਭਾਵ ਸੰਸਾਰ ਦੇ ਕੁਝ ਚੰਗੇ ਵੀ ਹੋ ਸਕਦੇ ਨੇ ਔਰ ਇਹ ਚੰਗੇ ਪ੍ਰਭਾਵ ਪੈਣ, ਇਸ ਲਈ ਸਤਸੰਗ ਹੈ। ਤੇ ਜੇ ਦਿਨ ਨੂੰ ਕੁਝ ਚੰਗੇ ਪ੍ਰਭਾਵ ਪੈ ਸਕਦੇ ਨੇ, ਰਾਤ ਨੂੰ ਵੀ ਕੁਝ ਚੰਗੇ ਪ੍ਰਭਾਵ ਪੈ ਸਕਦੇ ਨੇ। ਚੰਗੇ ਸੁਪਨੇ, ਚੰਗੇ ਦ੍ਰਿਸ਼। ਕਹਿੰਦੇ ਨੇ ਸੂਫੀ ਸੰਤ ਜਨਾਬ ਹਾਫਿਜ਼, ਰਾਤ ਨੂੰ ਸੁਪਨਾ ਆਇਆ ਔਰ ਸੁਪਨੇ ਦੇ ਵਿੱਚ ਖੁਦਾ ਦੀ ਝਲਕ, ਔਰ ਖੁਦਾ ਕਹਿ ਰਿਹਾ, ਫਕੀਰ ਕੁਛ ਮੰਗ ਲੈ, ਅੱਜ ਅਸੀਂ ਤੈਨੂੰ ਦੇਣ ਲਈ ਆਏ ਹਾਂ, ਅੱਜ ਤੁਸੀਂ ਬਹੁਤ ਪਿਆਰੇ ਲੱਗੇ, ਅੱਜ ਸਭ ਕੁਝ ਤੈਥੋਂ ਨਿਛਾਵਰ ਕਰਨ ਲਈ ਆਏ, ਮੰਗ। ਇਹ ਫਕੀਰ ਵੀ ਆਪਣਾ ਸੁਪਨਾ ਲਿਖਦਾ ਹੈ, ਕਹਿੰਦਾ ਸੁਪਨੇ 'ਚ ਹੀ ਖੁਦਾ ਮਿਲਿਆ, ਸੁਪਨੇ 'ਚ ਹੀ ਖੁਦਾ ਨੇ ਆਖਿਆ ਮੰਗ, ਔਰ ਸੁਪਨੇ ਦੇ 'ਚ ਹੀ ਮੈਂ ਖੁਦਾ ਤੋਂ ਮੰਗਿਆ। ਕੀ ਮੰਗਿਆ? ਮਕੁਨ ਬੇਦਾਰ ਅਜ਼ੀਂ ਖ਼ਵਾਬਮ ਖੁਦਾ ਰਾ ਕਿ ਦਾਰਮ ਇਸ਼ਰਤ ਖੁਸ਼ ਬਾ ਖਿਆਲਸ਼।
Love you.
ਐ ਮੇਰੇ ਖੁਦਾ, ਜੇ ਕੁਝ ਦੇਣਾ ਹੀ ਹੈ ਤਾਂ ਹੁਣ ਐਸੀ ਬਖਸ਼ਿਸ਼ ਕਰੀ ਮੈਨੂੰ ਜਗਾਵੀਂ ਨਾ, ਇਹ ਨੀਂਦ ਮੇਰੀ ਚੱਲਦੀ ਰਹੇ, ਇਹ ਸੁਪਨਾ ਮੇਰਾ ਚੱਲਦਾ ਰਹੇ। ਇਹ ਸੁਪਨਾ ਬਹੁਤ ਅੱਛੇ ਖਿਆਲਾਂ ਨਾਲ ਭਰਿਆ ਹੋਇਆ ਹੈ, ਇਹ ਸੁਪਨਾ ਬਹੁਤ ਅੱਛਾ ਪ੍ਰਭਾਵ ਦੇ ਰਿਹਾ ਹੈ, ਇਹ ਸੁਪਨਾ ਬਹੁਤ ਆਨੰਦ ਬਣਾ ਰਿਹਾ ਹੈ। ਜਦ ਕੋਈ ਸੁਪਨੇ ਦੇ ਖੁਦਾ ਕੋਲੋਂ ਵੀ ਖੁਦਾ ਨੂੰ ਮੰਗੇ ਤਾਂ ਉਸ ਮਨੁੱਖ ਦੀ ਦੁਨੀਆ ਸੱਚ ਹੋ ਜਾਂਦੀ ਹੈ, ਉਸ ਮਨੁੱਖ ਦਾ ਜੀਵਨ ਸੱਚ ਹੋ ਜਾਂਦਾ ਹੈ ਔਰ ਉਸ ਮਨੁੱਖ ਲਈ ਸੰਸਾਰ ਨਿਰੰਕਾਰ ਹੋ ਜਾਂਦਾ ਹੈ। ਪੰਜਾਬੀ ਦੇ ਸੰਤ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਪੰਜਾਬੀ ਦੁਨੀਆ ਦੇ ਵਿੱਚ, ਪੰਜਾਬੀ ਅਦਬ ਦੇ ਵਿੱਚ ਆਪਣੀ ਇੱਕ ਅਛੂਤੀ ਸ਼ਾਨ ਰੱਖਦੇ ਨੇ ਔਰ ਵਲਵਲੇ ਅੰਗੇਜ਼ ਰੁਬਾਈਆਂ ਅਕਸਰ ਇਹਨਾਂ ਦੀ ਜ਼ਬਾਨ ਚੋਂ, ਇਹਨਾਂ ਦੀ ਆਤਮਾ ਚੋਂ ਨਿਕਲਦੀਆਂ ਸਨ।
ਲੱਗਦਾ ਕੁਝ ਇਸੇ ਤਰ੍ਹਾਂ ਦਾ ਸੁਪਨਾ ਉਹਨਾਂ ਨੇ ਵੀ ਦੇਖਿਆ, ਤਦੀ ਤੇ ਸੁਪਨੇ ਨੂੰ ਕਲਮਗਨ ਕਲਮਬੰਦ ਕਰਨ ਲਈ ਬੈਠ ਗਏ। ਹੁਣੇ ਮੈਂ ਅਰਜ਼ ਕੀਤੀ, ਦਿਨ ਨੂੰ ਵੀ ਕੁਝ ਐਸੀਆਂ ਘਟਨਾਵਾਂ ਘਟਦੀਆਂ ਨੇ ਜਿਨ੍ਹਾਂ ਤੋਂ ਅਸੀਂ ਪ੍ਰਭਾਵਿਤ ਹੋ ਜਾਂਦੇ ਹਾਂ ਔਰ ਸਾਨੂੰ ਯਾਦ ਰਹਿੰਦੀਆਂ ਨੇ ਤਾਂ ਜ਼ਿੰਦਗੀ। ਕੁਝ ਐਸੇ ਸੁਪਨੇ ਵੀ ਨੇ ਜੋ ਭੁਲਾਏ ਵੀ ਜਾਣ ਤੇ ਨਹੀਂ ਭੁੱਲਦੇ, ਬਾਰ-ਬਾਰ ਯਾਦ ਆਉਂਦੇ ਨੇ। ਉਸ ਸੁਪਨੇ ਬਾਰੇ ਭਾਈ ਸਾਹਿਬ ਇੰਜ ਕਹਿੰਦੇ ਨੇ, ਸੁਪਨੇ ਵਿੱਚ ਤੁਸਾਂ ਮਿਲੇ ਅਸਾਂ ਨੂੰ, ਅਸਾਂ ਧਾ ਗਲਵਕੜੀ ਪਾਈ, ਪਰ ਨਿਰਾ ਨੂਰ ਤੁਸਾਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ। ਤੁਸੀਂ ਤੇ ਨਿਰਾ ਹੀ ਚਾਨਣਾ। ਕਿਸੇ ਦਾ ਦਿਨ ਵੀ ਅੰਧੇਰਾ ਹੁੰਦੀ ਹੈ, ਕਿਸੇ ਦਾ ਰਾਤ ਵੀ ਪ੍ਰਕਾਸ਼ਮਾਨ ਹੁੰਦੀ ਹੈ, ਕਿਸੇ ਦਾ ਦਿਨ ਵੀ ਤਾਰੀਕ ਹੁੰਦਾ ਹੈ, ਕਿਸੇ ਦੀ ਰਾਤ ਦੀ ਤਾਰੀਕੀ ਵੀ ਮਹਾਨ ਪ੍ਰਕਾਸ਼, ਮਹਾਨ ਉਜਾਲਾ ਹੁੰਦੀ ਹੈ। ਦਰਅਸਲ ਕਬਰਾਂ ਦੇ ਉੱਤੇ ਦੀਵੇ ਤੇ ਸਾਰਾ ਜਗਤ ਜਲਾਂਦਾ ਹੈ, ਜੀਵਨ ਦਾ ਦੀਪਕ ਕੋਈ ਕੋਈ ਜਲਾਂਦਾ ਹੈ। ਇਸ ਨੂੰ ਮੈਂ ਕਿਸੇ ਵਕਤ ਇੰਜ ਬਿਆਨ ਕੀਤਾ ਸੀ, ਕੌਣ ਜਲਾਏ ਮਜ਼ਾਰੋਂ ਪੇ ਦੀਪਕ, ਹਮ ਹਯਾਤ ਕੋ ਦੀਪਕ ਕੀਏ ਦੇਤੇ ਹੈਂ। ਜ਼ਿੰਦਗੀ ਨੂੰ ਦੀਵਾ ਬਣਾਉਣ ਦੇ ਐਸੇ ਜੁਟੇ ਹਾਂ, ਕੌਣ ਕਬਰਾਂ ਤੇ ਦੀਵੇ ਜਲਾਏ, ਕੌਣ ਮੜੀਆਂ ਤੇ ਦੀਵੇ ਜਲਾਏ। ਜਦ ਐਸੀ ਸੂਝ ਪੈ ਜਾਂਦੀ ਹੈ, ਹਯਾਤ ਦਾ ਦੀਪਕ ਰੋਸ਼ਨ ਹੋ ਜਾਂਦਾ ਹੈ, ਸੰਸਾਰ ਦਾ ਰੂਪ ਕੁਝ ਹੋਰ ਦਿਖਾਈ ਦਿੰਦਾ ਹੈ। ਜੈਸੇ ਅੰਧੇਰੇ 'ਚ ਕੁਝ ਹੋਰ ਦਿਖਾਈ ਦਿੰਦਾ ਹੈ, ਰੋਸ਼ਨੀ 'ਚ ਕੁਝ ਹੋਰ ਦਿਖਾਈ ਦਿੰਦਾ ਹੈ। ਅੱਖ ਖੁੱਲਦੀ ਹੈ ਤਾਂ ਨਿਰੰਕਾਰ ਦਿਖਾਈ ਦਿੰਦਾ ਹੈ, ਅੱਖ ਬੰਦ ਹੁੰਦੀ ਹੈ ਤਾਂ ਸੰਸਾਰ ਦਿਖਾਈ ਦਿੰਦਾ ਹੈ। ਜਿਨ੍ਹਾਂ ਜਿਨ੍ਹਾਂ ਨੂੰ ਸੰਸਾਰ ਦਿਖਾਈ ਦਿੰਦਾ ਹੈ, ਬੰਦ ਅੱਖ ਹੈ, ਤੇ ਬੰਦ ਅੱਖ ਨੂੰ ਤੇ ਕਹਿ ਸਕਦੇ ਹਾਂ ਅੰਧੀ ਅੱਖ। ਔਰ ਜਿਨ੍ਹਾਂ ਜਿਨ੍ਹਾਂ ਦੀ ਅੱਖ ਖੁੱਲ ਗਈ ਹੈ, ਉਹਨਾਂ ਨੂੰ ਨਿਰੰਕਾਰ ਦਿਖਾਈ ਦਿੰਦਾ ਹੈ। ਔਰ ਗੁਰੂ ਨਾਨਕ ਨੇ ਐਲਾਨੀਆ ਕਹਿ ਦਿੱਤਾ, ਅੰਧੇ ਇਹ ਨਾ ਆਖੀਐਨ ਜਿਨ ਮੁਖ ਲੋਇਣ ਨਾਏ, ਅੰਧੇ ਸੇਈ ਨਾਨਕਾ ਜੋ ਖਸਮੋ ਗੁੱਥੇ ਜਾਏ। ਭੁੱਲ ਕੇ ਵੀ ਇਹਨਾਂ ਨੂੰ ਅੰਧਾ ਨਾ ਆਖੋ ਜਿਨ੍ਹਾਂ ਦੀਆਂ ਇਹ ਦੋ ਅੱਖਾਂ ਕੰਮ ਨਹੀਂ ਕਰਦੀਆਂ, ਸੰਸਾਰ ਨਹੀਂ ਦਿਖਾਈ ਦਿੰਦਾ, ਇਹ ਨਹੀਂ ਅੰਧੇ। ਅੰਧੇ ਉਹ ਨੇ ਜਿਨ੍ਹਾਂ ਦੀ ਤੀਸਰੀ ਅੱਖ ਨਹੀਂ ਖੁੱਲੀ ਤੇ ਨਿਰੰਕਾਰ ਨਹੀਂ ਦਿਖਾਈ ਦਿੰਦਾ। ਉਹ ਤੀਸਰਾ ਨੇਤਰ ਹੈ, ਉਸ ਨੂੰ ਅਨੁਭਵ ਪ੍ਰਕਾਸ਼ ਕਹਿੰਦੇ ਨੇ। ਇਹ ਦੋ ਅੱਖਾਂ ਮਿਲੀਆਂ ਨੇ, ਇਹਨਾਂ ਦੀ ਵਰਤੋਂ ਕਰ ਤਾਂ ਕਿ ਇੱਕ ਦਿਨ ਇਹ ਬੰਦ ਹੋਵਣ, ਉਸ ਤੋਂ ਪਹਿਲੇ ਉਹ ਤੀਸਰੀ ਅੱਖ ਖੁੱਲ ਜਾਏ।
ਲੇਕਿਨ ਅਕਸਰ ਐਸਾ ਹੁੰਦਾ ਹੈ, ਇੱਕ ਦਿਨ ਇਹ ਵੀ ਦੋ ਅੱਖਾਂ ਹਮੇਸ਼ਾ ਲਈ ਬੰਦ ਹੋ ਜਾਂਦੀਆਂ ਨੇ, ਤੀਸਰੀ ਖੁੱਲਦੀ ਨਹੀਂ, ਜ਼ਿੰਦਗੀ ਅਕਾਰਤ ਚਲੀ ਜਾਂਦੀ ਹੈ। ਤੀਸਰੀ ਜਦ ਖੁੱਲਦੀ ਹੈ ਤਾਂ ਨਿਰੰਕਾਰ ਦਿਖਾਈ ਦਿੰਦਾ ਹੈ। ਇਹ ਦੋ ਖੁੱਲੀਆਂ ਨੇ, ਸੰਸਾਰ ਦਿਖਾਈ ਦਿੰਦਾ ਹੈ। ਇੰਜ ਕਹਿ ਲਓ ਅੰਧੇਰਾ ਦਿਖਾਈ ਦਿੰਦਾ ਹੈ ਇਹਨਾਂ ਦੋ ਅੱਖਾਂ ਨਾਲ, ਪ੍ਰਕਾਸ਼ ਉਸ ਤੀਸਰੀ ਅੱਖ ਨਾਲ ਜੋ ਹੈ ਦਿਖਾਈ ਦਿੰਦਾ ਹੈ। ਅੰਧੇਰਾ ਦਿਖਾਈ ਦੇ ਰਿਹਾ ਹੈ ਮਾਇਆ, ਔਰ ਇਹ ਸਾਰੀ ਮਾਇਆ ਉਸ ਪ੍ਰਭੂ ਦੀ ਜੋ ਹੈ ਛਾਇਆ ਹੈ। ਇਸ ਮਾਇਆ ਬਾਰੇ ਸ਼ਬਦ ਸ਼ਾਇਦ ਹੈ, ਸ਼ਾਇਦ ਨਹੀਂ ਹੈ, ਸ਼ਾਇਦ ਨਹੀਂ ਹੈ, ਸ਼ਾਇਦ ਹੈ। ਜਿਤਨੀ ਦੇਰ ਦੇ ਚ ਅਸੀਂ ਕਹਿੰਦੇ ਹਾਂ ਨਹੀਂ ਹੈ, ਉਤਨੀ ਦੇਰ ਦੇ ਚ ਹੋ ਜਾਂਦੀ ਹੈ, ਔਰ ਜਦ ਅਸੀਂ ਕਹਿੰਦੇ ਹਾਂ ਹੈ, ਉਤਨੀ ਦੇਰ ਦੇ ਚ ਇਹ ਨਹੀਂ ਹੋ ਜਾਂਦੀ। ਅਸੀਂ ਕਹਿੰਦੇ ਹਾਂ ਬਚਪਨਾ ਹੈ, ਇੱਕ ਦਿਨ ਐਸਾ ਆਉਂਦਾ ਹੈ ਕਹਿੰਦੇ ਨੇ।